ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਇੱਕ ਦਿਨ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅਕਸਰ ਹੀ ਅਸੀਂ ਕਹਿੰਦੇ ਹਾਂ ਕਿ ਰੱਬ ਦੇ ਘਰ ਦੇ ਵਿੱਚ ਦੇਰ ਹੈ, ਹਨੇਰ ਨਹੀਂ, ਤੇ ਉਸ ਦੀ ਪ੍ਰਤੱਖ ਉਦਾਹਰਨ ਅੱਜ ਸਾਡੇ ਸਾਹਮਣੇ ਆ ਰਹੀ ਹੈ ਕਿ ਉਸ ਪਰਮਾਤਮਾ ਦੇ ਘਰ ਦੇ ਵਿੱਚ ਦੇਰ ਜ਼ਰੂਰ ਹੋ ਸਕਦੀ ਹੈ, ਹਨੇਰ ਨਹੀਂ ਹੋ ਸਕਦੀ। ਜੇ ਤੁਹਾਡਾ ਵਿਸ਼ਵਾਸ, ਜੇ ਤੁਹਾਡਾ ਅਕੀਦਾ ਸਖਤ ਹੈ, ਜੇ ਤੁਸੀਂ ਇਨਸਾਫ ਲੈਣ ਦੇ ਲਈ ਡਗਮਗਾਉਂਦੇ ਨਹੀਂ, ਤਾਂ ਇਹ ਖਬਰ ਤੁਹਾਡੇ ਲਈ ਹੈ। ਜੀ ਹਾਂ, ਉਹ ਨਾਮ ਜਿਹੜਾ ਲਗਾਤਾਰ ਸਿੱਖ ਕਤਲੇਆਮ ਦੇ ਲਈ ਜਾਣਿਆ ਜਾਂਦਾ ਰਿਹਾ, ਉਹ ਨਾਮ ਜਿਸ ਦੇ ਲਈ ਲਗਾਤਾਰ ਇਹ ਗੁਹਾਰਾਂ ਲਾਈਆਂ ਗਈਆਂ ਕਿ ਇਸ ਸ਼ਖਸ ਨੂੰ ਫੜ ਕੇ ਜੇਲ੍ਹ ਦੇ ਅੰਦਰ ਕੀਤਾ ਜਾਣਾ ਚਾਹੀਦਾ, ਇਸ ਨੂੰ ਫਾਹੇ ਟੰਗਣਾ ਚਾਹੀਦਾ, ਪਰ ਲਗਾਤਾਰ ਉਹ ਸ਼ਖਸ ਬਚਦਾ ਰਿਹਾ, ਉਹ ਸ਼ਖਸ ਬਚਦਾ ਰਿਹਾ ਤੇ ਉਸ ਦਾ ਨਾਮ ਹੈ ਜਗਦੀਸ਼ ਟਾਈਟਲਰ। ਜੀ ਹਾਂ, ਸੱਜਣ ਕੁਮਾਰ ਤੇ ਜਗਦੀਸ਼ ਟਾਈਟਲਰ, ਇਹ ਦੋ ਨਾਮ ਵਾਰ-ਵਾਰ ਸਿੱਖ ਵਿਰੋਧੀ ਕਤਲੇਆਮ, ਸਿੱਖਾਂ ਦੇ ਕਤਲੇਆਮ ਦੇ ਨਾਲ ਜੁੜਦੇ ਰਹੇ। ਸੱਜਣ ਕੁਮਾਰ ਤਾਂ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਪਹੁੰਚ ਗਿਆ, ਪਰ ਜਗਦੀਸ਼ ਟਾਈਟਲਰ ਹਰ ਵਾਰ ਬਚਦਾ ਰਿਹਾ। ਲਗਾਤਾਰ ਇਹ ਵੀ ਇਲਜ਼ਾਮ ਲੱਗਦੇ ਰਹੇ ਕਿ ਸਿਆਸੀ ਪੁਸ਼ਤਪਨਾਹੀ ਕਰਕੇ ਜਗਦੀਸ਼ ਟਾਈਟਲਰ ਬਚਦਾ ਰਿਹਾ, ਪਰ ਹੁਣ ਜਗਦੀਸ਼ ਟਾਈਟਲਰ ਦੀਆਂ ਮੁਸ਼ਕਲਾਂ ਵਧਣ ਵਾਲੀਆਂ ਨੇ ਕਿਉਂਕਿ ਉਸ ਤੇ ਹੁਣ ਦੋਸ਼ ਤੈਅ ਹੋ ਚੁੱਕੇ ਨੇ। ਜੀ ਹਾਂ, ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਮਾਮਲਿਆਂ ਦੇ ਵਿੱਚ ਜਗਦੀਸ਼ ਟਾਈਟਲਰ ਤੇ ਦੋਸ਼ ਤੈਅ ਹੋ ਗਏ ਨੇ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਨੇ ਦੋਸ਼ ਤੈਅ ਕੀਤੇ ਨੇ। ਗੁਰਦੁਆਰਾ ਪੁਲ ਬੰਗਸ਼ ਨੇੜੇ ਤਿੰਨ ਸਿੱਖਾਂ ਦੇ ਕਤਲ ਮਾਮਲੇ ਦੇ ਵਿੱਚ ਦੋਸ਼ ਤੈਅ ਕੀਤੇ ਗਏ ਨੇ। ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਗੁਰਦੁਆਰਾ ਪੁਲ ਬੰਗਸ਼ ਨੇੜੇ ਤਿੰਨ ਸਿੱਖ ਨੌਜਵਾਨਾਂ ਦਾ ਕਤਲ ਕੀਤਾ ਗਿਆ ਸੀ। ਠਾਕੁਰ ਸਿੰਘ, ਬਾਦਲ ਸਿੰਘ ਤੇ ਗੁਰਚਰਨ ਸਿੰਘ ਦਾ ਕਤਲ ਹੋਇਆ। ਗੁਰਦੁਆਰਾ ਸਾਹਿਬ ਨੂੰ ਵੀ ਅੱਗ ਲਗਾਈ ਗਈ। ਟਾਈਟਲਰ ਉੱਤੇ ਭੀੜ ਨੂੰ ਉਕਸਾਉਣ ਦੇ ਇਲਜ਼ਾਮ ਲੱਗੇ ਸੀ ਔਰ ਇਹ ਵੀ ਇਲਜ਼ਾਮ ਸੀਗੇ ਕਿ ਇਹ ਲੀਡ ਕਰ ਰਿਹਾ ਸੀ ਮੌਬ ਨੂੰ, ਉਹ ਮੌਬ, ਉਹ ਭੀੜ ਜਿਸ ਨੇ ਤਿੰਨ ਸਿੱਖਾਂ ਨੂੰ ਜ਼ਿੰਦਾ ਸਾੜਿਆ, ਕਤਲ ਕੀਤਾ, ਗੁਰਦੁਆਰਾ ਸਾਹਿਬ ਨੂੰ ਅੱਗ ਲਗਾਈ ਔਰ ਉਸ ਜਿਹੜੀ ਭੀੜ ਨੂੰ ਜਿਹੜਾ ਲੀਡ ਕਰ ਰਿਹਾ ਸੀ ਉਹ ਜਗਦੀਸ਼ ਟਾਈਟਲਰ ਸੀ ਤੇ ਚਸ਼ਮਦੀਦ ਗਵਾਹ ਨੇ ਇਸ ਚੀਜ਼ ਦੇ। ਇਸ ਦੇ ਬਾਵਜੂਦ ਵੀ ਲਗਭਗ ਚਾਲੀ ਸਾਲ ਹੋ ਚੁੱਕੇ ਨੇ ਜਗਦੀਸ਼ ਟਾਈਟਲਰ ਬਚਦਾ ਆ ਰਿਹਾ। ਟਾਈਟਲਰ ਤੇ ਭੀੜ ਨੂੰ ਉਕਸਾਉਣ ਦੇ ਇਲਜ਼ਾਮ ਧਾਰਾ ਇੱਕ ਸੌ ਤਰਤਾਲੀ, ਇੱਕ ਸੌ ਸੰਤਾਲੀ, ਤਿੰਨ ਸੌ ਦੋ, ਇੱਕ ਸੌ ਨੌ, ਦੋ ਸੌ ਪਚਾਨਵੇਂ ਤਹਿਤ ਦੋਸ਼ ਤੈਅ ਹੋਏ ਨੇ। ਮਈ ਦੋ ਹਜ਼ਾਰ ਤੇਈ ਦੇ ਵਿੱਚ ਸੀਬੀਆਈ ਨੇ ਚਾਰਜ ਸ਼ੀਟ ਦਾਖਲ ਕੀਤੀ ਸੀ। ਹੁਣ ਜਿਹੜਾ ਅੱਗੇ ਮੁਸ਼ਕਲਾਂ ਵਧੀਆਂ ਨਜ਼ਰ ਆ ਰਹੀਆਂ ਨੇ। ਹਰਪ੍ਰੀਤ ਬੰਦੇਸ਼ਾ ਮੇਰੇ ਨਾਲ ਲਗਾਤਾਰ ਜੁੜੇ ਹੋਏ ਨੇ। ਹਰਪ੍ਰੀਤ, ਕਿੰਨੀ ਕੁ ਵੱਡੀ ਰਾਹਤ ਵਾਲੀ ਖਬਰ ਹੈ ਸਿੱਖ ਕਤਲੇਆਮ ਦੇ ਪੀੜਤਾਂ ਲਈ ਤੇ ਕਿੰਨੀ ਮੁਸ਼ਕਲ ਭਰੀ ਖਬਰ ਹੈ ਜਗਦੀਸ਼ ਟਾਈਟਲਰ ਲਈ?
ਅੱਛਾ ਦੇਖੋ, ਸ਼ਾਇਦ ਇਹ ਇੱਕ ਨਾ ਬੜਾ ਅਜੀਬ ਜਿਹਾ ਇੱਕ ਮਾਮਲਾ ਹੈ ਕਿ ਜਿੱਥੇ ਸਮਝ ਨਹੀਂ ਆਉਂਦਾ ਕਿ ਇਸ ਤੇ ਅਸੀਂ ਖੁਸ਼ੀ ਮਨਾਈਏ ਜਾਂ ਇਸ ਨੂੰ ਇਹ ਕਹੀਏ ਕਿ ਇਹ ਸ਼ਰਮਨਾਕ ਹੈ ਕਿ ਇੱਕ ਦੋਸ਼ ਤੈਅ ਕਰਨ ਲੱਗਿਆਂ ਲੋਕਤੰਤਰ ਦੇ ਵਿੱਚ ਚਾਲੀ ਸਾਲ ਲੱਗ ਜਾਣ।
ਹੂੰ
ਚਾਲੀ ਸਾਲ ਬਾਅਦ ਅੱਜ ਆਰੋਪ ਤੈਅ ਹੋਏ ਹੈ ਜਗਦੀਸ਼ ਟਾਈਟਲਰ ਦੇ ਉੱਤੇ। ਇੱਕ ਵੱਡੀ ਰਾਹਤ ਜ਼ਰੂਰ ਉਹਨਾਂ ਪਰਿਵਾਰਾਂ ਵਾਸਤੇ, ਉਹਨਾਂ ਲੋਕਾਂ ਵਾਸਤੇ ਜੋ ਇਹ ਲੜਾਈ ਲੜਦੇ ਆਏ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਡੀਜੀਪੀਸੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਉਹ ਸੰਸਥਾਵਾਂ ਹੋਣ ਜਿਹੜੀਆਂ ਲੜਦੀਆਂ ਹੋਣ, ਜਾਂ ਉਹ ਪਰਿਵਾਰ, ਉਹ ਬੀਬੀਆਂ ਜਿਨ੍ਹਾਂ ਨੇ ਲੜਾਈ ਲੜੀ, ਤਾਂ ਉਹਨਾਂ ਵਾਸਤੇ ਜ਼ਾਹਿਰ ਤੌਰ ਤੇ ਇਹ ਜ਼ਰੂਰ ਇੱਕ ਰਾਹਤ ਹੈ।
ਜੀ
ਦੂਸਰੇ ਪਾਸੇ ਜਿਹੜਾ ਟਾਈਟਲਰ ਅੱਜ ਤੱਕ ਇਹ ਕਹਿੰਦਾ ਆਇਆ ਕਿ ਮੇਰਾ ਤਾਂ ਕਿਸੇ ਨਾਮ ਕਿਸੇ ਮੁਕੱਦਮੇ 'ਚ ਨਹੀਂ, ਮੇਰਾ ਨਾਂ ਤਾਂ ਕਦੀ ਕੋਈ ਕੇਸ ਨਹੀਂ ਹੋਇਆ, ਮੈਨੂੰ ਕਦੇ ਕਿਸੇ ਕੋਰਟ ਨੇ ਕਨਵਿਕਟ ਨਹੀਂ ਕੀਤਾ, ਮੈਨੂੰ ਕਦੇ ਕਿਸੇ ਕੋਰਟ ਨੇ ਕੁਝ ਨਹੀਂ ਕਿਹਾ, ਉਹਦੇ ਵਾਸਤੇ ਹੁਣ ਰਸਤੇ ਅਗਲੇ ਔਖੇ ਹੋਣ ਵਾਲੇ ਨੇ।
ਐਗਜ਼ੈਕਟਲੀ।
ਤੇਰਾਂ ਸਤੰਬਰ ਇਸ ਮਾਮਲੇ ਦੀ ਅਗਲੀ ਤਰੀਕ ਹੈ। ਤੇਰਾਂ ਤਰੀਕ ਨੂੰ ਟਾਈਟਲਰ ਨੂੰ ਖੁਦ ਹਾਜ਼ਰ ਹੋਣਾ ਪਏਗਾ। ਹਾਲਾਂਕਿ ਇਹ ਇੱਕ ਰੂਟੀਨ ਪ੍ਰੋਸੀਜਰ ਹੈ ਕਿ ਜਦੋਂ ਤੁਹਾਡੇ ਤੇ ਆਰੋਪ ਤੈਅ ਹੁੰਦੇ ਨੇ ਤੇ ਤੁਹਾਨੂੰ ਆ ਕੇ ਉਸ ਤੇ ਦਸਤਖਤ ਕਰਨੇ ਪੈਣਗੇ ਕੋਰਟ ਦੇ ਵਿੱਚ, ਤੇ ਤੁਸੀਂ ਫਿਰ ਉਹ ਅਗਲੇ ਜਿਹੜੀ ਪ੍ਰੋਸੀਡਿੰਗ ਹੈ, ਟ੍ਰਾਇਲ ਹੈ, ਉਹ ਫਿਰ ਸ਼ੁਰੂ ਹੋਏਗਾ। ਲੇਕਿਨ ਹੁਣ ਜੇਕਰ ਟਾਈਟਲਰ ਚਾਲੀ ਸਾਲ ਬਾਅਦ ਕੋਰਟ ਆਉਂਦਾ ਹੈ ਤੇ ਇੱਕ ਸਵਾਲ ਜਾਂ ਇੱਕ ਇਹ ਕਿਹਾ ਜਾਏ ਕਿ ਇੱਕ ਰਾਹਤ ਉਹਨਾਂ ਪਰਿਵਾਰਾਂ ਵਾਸਤੇ, ਉਹਨਾਂ ਬੀਬੀਆਂ ਵਾਸਤੇ, ਉਹਨਾਂ ਲੋਕਾਂ ਵਾਸਤੇ ਜੋ ਕਚਹਿਰੀਆਂ ਦੇ ਚੱਕਰ ਮਾਰ-ਮਾਰ ਕੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਘਸਾ ਲਈ, ਜੁੱਤੀਆਂ ਤੇ ਘਸੀਆਂ ਹੀ ਘਸੀਆਂ, ਜ਼ਿੰਦਗੀਆਂ ਖਤਮ ਹੋ ਗਈਆਂ, ਗਵਾਹ ਚਲੇ ਗਏ। ਮੈਂ ਲੰਬੇ ਸਮੇਂ ਤੋਂ ਖੁਦ ਇਹਨਾਂ ਕੇਸਿਸ ਨੂੰ ਰਿਪੋਰਟ ਕਰਦਾ ਆਇਆ।
ਜੀ।
ਮੈਂ ਅਕਸਰ ਉਹ ਬੀਬੀਆਂ, ਉਹ ਪਰਿਵਾਰ ਦੇਖੇ ਨੇ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਤਰਲੇ ਲਏ, ਕਿਸ ਤਰੀਕੇ ਨਾਲ ਰੋ ਕੇ ਪਿੱਟ ਕੇ ਕੋਰਟਾਂ ਦੇ ਬਾਹਰੋਂ ਗਏ ਜਦੋਂ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ।
ਐਗਜ਼ੈਕਟਲੀ।
ਸ਼ਾਇਦ ਅੱਜ ਉਹਨਾਂ ਪਰਿਵਾਰਾਂ ਵਾਸਤੇ, ਉਹਨਾਂ ਸਭ ਵਾਸਤੇ ਜ਼ਰੂਰ ਇੱਕ ਰਾਹਤ ਦੀ ਖਬਰ ਹੈ ਕਿ ਦੇਰ ਆਏ ਦਰੁਸਤ ਆਏ ਕਿਹਾ ਜਾ ਸਕਦਾ ਹੈ।
ਹਾਂ ਹਾਂ ਹਰਪ੍ਰੀਤ, ਜੇ ਕੋਈ ਤੁਹਾਡੇ ਨਾਲ ਹੈਗੇ ਪੀੜਤ ਪਰਿਵਾਰ ਦੇ, ਤੁਸੀਂ ਗੱਲਬਾਤ ਕਰ ਸਕੋ ਤਾਂ।
ਫਿਲਹਾਲ ਜਸਟਿਸ ਡਿਲੇ ਜਸਟਿਸ ਡਿਨਾਈਡ ਕਿਹਾ ਜਾਂਦਾ ਹੈ ਇੱਕ ਅੰਗਰੇਜ਼ੀ ਦੀ। ਬਿਲਕੁਲ ਬਿਲਕੁਲ ਐਚਐਸ, ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ ਜਿਹੜੀਆਂ ਕੁਝ ਬੀਬੀਆਂ ਜਿਹੜੀਆਂ ਮੌਜੂਦ ਨੇ ਉਹਨਾਂ ਨਾਲ ਇੱਕ ਵਾਰੀ ਗੱਲ ਕਰ ਸਕੀਏ, ਜੇਕਰ ਉਹ ਇਹ ਸਾਡੇ ਨਾਲ ਇੱਥੇ ਆ। ਤੁਸੀਂ ਦੇਖੋ, ਇਹ ਉਹ ਚਿਹਰੇ ਨੇ ਜਿਹੜੇ ਅਕਸਰ ਅਸੀਂ ਇੱਥੇ ਚੁਰਾਸੀ ਦੀ ਲੜਾਈ ਲੜਦੇ ਦੇਖਦੇ ਹੁੰਨੇ ਆ। ਇਹਨਾਂ ਨੇ ਆਪਣੀਆਂ ਜ਼ਿੰਦਗੀਆਂ ਜਿਹੜੀਆਂ ਨੇ ਉਹ ਇਹਨਾਂ ਕਚਹਿਰੀਆਂ ਦੇ ਬਾਹਰ ਖਤਮ ਕਰ ਲਈਆਂ। ਮਾਤਾ ਜੀ, ਜ਼ਿੰਦਗੀਆਂ ਕਚਹਿਰੀਆਂ ਦੇ ਬਾਹਰ ਖਤਮ ਹੋ ਗਈਆਂ, ਅੱਜ ਤੁਹਾਨੂੰ ਲੱਗਦਾ ਹੈ ਕੋਈ ਰਾਹਤ ਹੈਗੀ ਹੈ?
ਅੱਜ ਥੋੜੀ ਤਸੱਲੀ ਮਿਲੀ ਹੈ ਜੋ ਚਾਰਜ ਸ਼ੀਟ ਪੇਸ਼ ਹੋ ਗਈ ਹੈ, ਉਹਦੇ ਤੇ ਮੁਕੱਦਮਾ ਲੱਗਿਆ ਹੈ। ਹੁਣ ਉਹ ਆਏਗਾ ਤਰੀਕ ਤੇ ਤੇ ਜੇਲ੍ਹ ਵੀ ਜਾਏਗਾ, ਸਜ਼ਾ ਵੀ ਭੁਗਤੇਗਾ। ਅਸੀਂ ਚਾਲੀ ਸਾਲ ਇੰਤਜ਼ਾਰ ਕੀਤਾ ਹੈ, ਲੇਕਿਨ ਇਹ ਕਹਿੰਦਾ ਸੀ ਮੇਰੇ ਤੇ ਕੋਈ ਸਬੂਤ ਨਹੀਂ ਹੈ, ਕੋਈ ਗਵਾਹ ਨਹੀਂ ਹੈ, ਕੋਈ ਇਹੋ ਜਿਹਾ ਹੈਗਾ ਹੀ ਨਹੀਂ, ਮੈंने ਕੁਝ ਨਹੀਂ ਕੀਤਾ। ਹੁਣ ਸਭ ਕੁਝ ਸੀਬੀਆਈ ਨੇ ਪੇਸ਼ ਕਰ ਦਿੱਤਾ ਹੈ ਕੋਰਟ ਦੇ ਵਿੱਚ ਤੇ ਜੇਲ੍ਹ ਜਾਏਗਾ। ਜਿਵੇਂ ਸੱਜਣ ਕੁਮਾਰ ਬੈਠਾ ਹੈ ਤੇ ਜੇਲ੍ਹ ਦੇ ਵਿੱਚ, ਹੁਣ ਟਾਈਟਲਰ ਵੀ ਜਾਏਗਾ ਤੇ ਸਾਨੂੰ ਤਸੱਲੀ ਮਿਲੀ ਹੈ।
ਮਾਤਾ ਜੀ, ਤੁਸੀਂ ਤੁਸੀਂ ਲੋਕ ਜੇਲ੍ਹ ਦੇ ਬਾਹਰ ਧਰਨੇ ਲਾਏ, ਤੁਸੀਂ ਥਾਣਿਆਂ ਦੇ ਬਾਹਰ, ਕਚਹਿਰੀਆਂ ਦੇ ਬਾਹਰ, ਹੁਣ ਲੱਗਦਾ ਹੈ ਕਿ ਕੋਈ ਇਨਸਾਫ ਕਿਤੇ ਮਿਲਦਾ ਨਜ਼ਰ ਆਉਂਦਾ? ਹੁਣ ਉਹ ਵੀ ਕਚਹਿਰੀ ਪਹੁੰਚੇਗਾ, ਜੇਲ੍ਹ ਜਾਣਾ ਪਏਗਾ।
ਲੱਗ ਤਾਂ ਰਿਹਾ ਹੈ ਕਿ ਸਾਨੂੰ ਕਿ ਸਾਨੂੰ ਇਨਸਾਫ ਮਿਲੇਗਾ। ਗੁਰੂ ਤੇ ਵੀ ਵਿਸ਼ਵਾਸ ਹੈ, ਕਾਨੂੰਨ ਤੇ ਵੀ ਵਿਸ਼ਵਾਸ ਹੈ ਕਿ ਸਾਨੂੰ ਇਨਸਾਫ ਜ਼ਰੂਰ ਹੀ ਮਿਲੇਗਾ।
ਮਾਤਾ ਜੀ, ਅੱਖਾਂ ਦੇ ਆਂਸੂ ਸੁੱਕ ਗਏ ਲੇਕਿਨ ਇਨਸਾਫ ਅਜੇ ਵੀ ਨਹੀਂ ਮਿਲਿਆ।
ਮਿਲੇਗਾ, ਉਮੀਦ ਹੈ। ਅਸੀਂ ਰੱਬ ਦੇ ਭਰੋਸੇ ਬੈਠੇ ਹਾਂ। ਸਾਡੇ ਨਾਲ ਬੇਗੁਨਾਹ ਕੀਤਾ ਹੈ। ਜੇ ਬੇਗੁਨਾਹ ਨਹੀਂ ਹੁੰਦਾ ਤਾਂ ਕੁਝ ਨਹੀਂ ਹੁੰਦਾ। ਇਨਸਾਫ ਮਿਲੇਗਾ। ਫਾਂਸੀ ਦੇ ਆਰਡਰ ਹੋਣਗੇ, ਇਹਨੂੰ ਉਮਰ ਕੈਦ ਹੋਗੀ, ਅੰਦਰ ਹੀ ਸੜੇਗਾ ਇਹ। ਉਮਰ ਕੈਦ ਹੋਏਗੀ, ਬੱਚਿਆਂ ਦਾ ਮੂੰਹ ਹੀ ਨਹੀਂ ਦੇਖੇਗਾ, ਅੰਦਰ ਹੀ ਸੜ ਜਾਏਗਾ।
ਤੁਹਾਡੇ ਆਪਣੇ ਪਰਿਵਾਰ ਦੇ ਲੋਕ ਵੀ ਗਏ, ਅੱਜ ਲੱਗਦਾ ਹੈ ਕੁਝ ਰਾਹਤ ਹੈਗੀ ਹੈ?
ਭਾਜੀ, ਬਿਲਕੁਲ, ਵਾਹਿਗੁਰੂ ਦਾ ਬਹੁਤ ਬਹੁਤ ਮੈਂ ਕਿਹਾ ਧੰਨਵਾਦ ਕਰਦੀ ਹਾਂ ਜਿਹੜਾ ਚਾਰਜ ਸ਼ੀਟ ਪੇਸ਼ ਹੋਈ। ਕਿੰਨੇ ਸਾਲਾਂ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਟਾਈਟਲਰ ਵੀ ਹੈ ਜਿਹੜਾ ਜਗਦੀਸ਼ ਟਾਈਟਲਰ ਮੁਜਰਿਮ ਬਣੇ। ਅੱਜ ਉਹ ਮੁਜਰਿਮ ਕਰਾਰ ਹੋਇਆ, ਉਸ ਤੇ ਧਾਰਾਵਾਂ ਵੀ ਲੱਗੀਆਂ।
ਜੀ ਬਿਲਕੁਲ। ਹਰਪ੍ਰੀਤ, ਜੇ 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 ਤਕਨੀਕੀ ਤੌਰ ਤੇ ਦੇਖਿਆ ਜਾਵੇ, ਚਲੋ ਇੱਕ ਰਾਹਤ ਲਈ ਖਬਰ ਤਾਂ ਹੈ, ਪਰ ਹਲੇ ਇਨਸਾਫ ਦੀ ਰਾਹ ਦੂਰ ਹੈ, ਹਜੇ ਇਨਸਾਫ ਦੀ ਰਾਹ ਦੂਰ ਹੈ, ਪ੍ਰੋਸੀਡਿੰਗ ਹੋਏਗੀ।
ਪ੍ਰੋਸੀਡਿੰਗ ਹੋਏਗੀ ਸਾਰੀ, ਉਸ ਤੋਂ ਬਾਅਦ ਪਤਾ ਲੱਗੇਗਾ ਹਜੇ, ਕਿਉਂਕਿ ਹਜੇ ਤਾਂ ਸ਼ੁਰੂਆਤ ਹੋਈ ਹੈ ਨਾ, ਹਜੇ ਦੋਸ਼ ਤੈਅ ਹੋਏ ਨੇ, ਪ੍ਰੋਸੀਡਿੰਗ ਹੋਏਗੀ, ਇਹਦੇ ਕੋਲ ਆਪਸ਼ਨ ਹੋਏਗਾ ਸੁਪਰੀਮ ਕੋਰਟ ਜਾਣ ਦਾ ਵੀ, ਹਜੇ ਰਾਹ ਦੂਰ ਹੈ ਇਨਸਾਫ ਦੀ।
ਦੇਖੋ, ਬਿਲਕੁਲ ਅਜੇ ਰਾਹ ਦੂਰ ਹੈ। ਮੈਂ ਜਿਹੜੀ ਗੱਲ ਪਹਿਲਾਂ ਵੀ ਕਹਿ ਰਿਹਾ ਸੀ ਕਿ ਅਜੇ ਰਾਹ ਦੂਰ ਹੈ, ਲੇਕਿਨ ਇੱਕ ਜ਼ਰੂਰ ਤਸੱਲੀ ਹੈ ਕਿ ਜਿਹੜਾ ਸ਼ਖਸ ਹਮੇਸ਼ਾ ਇਹ ਕਹਿੰਦਾ ਆ ਕਿ ਮੇਰਾ ਤਾਂ ਕਿਤੇ ਨਾਂ ਨਹੀਂ ਹੈਗਾ, ਹੁਣ ਉਹਦਾ ਨਾਮ ਹੈਗਾ, ਹੁਣ ਉਸ ਤੇ ਆਰੋਪ ਤੈਅ ਹੋਏ ਨੇ, ਹੁਣ ਉਹ ਕੋਰਟ ਆਏਗਾ, ਉਹਨੂੰ ਇੱਥੇ ਪਹੁੰਚਣਾ ਪਏਗਾ। ਬੇਸ਼ੱਕ ਉਹਨੂੰ ਪਿਛਲੀ ਵਾਰੀ ਐਗਜ਼ੈਂਪਸ਼ਨ ਮਿਲ ਗਈ ਕਿ ਉਹਨੂੰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪੇਸ਼ ਹੋਣਾ ਪਿਆ, ਲੇਕਿਨ ਜਿਹੜੀ ਗੱਲ ਉਹ ਮਾਤਾ ਜੀ ਕਹਿੰਦੇ ਨੇ, ਉਹ ਪੀੜਤ ਪਰਿਵਾਰ ਕਹਿੰਦੇ ਨੇ ਕਿ ਅਸੀਂ ਆਏ ਆ, ਸਾਨੂੰ ਭਰੋਸਾ ਹੈ ਵਾਹਿਗੁਰੂ ਦੇ ਉੱਤੇ ਕਿ ਸਾਨੂੰ ਇਨਸਾਫ ਮਿਲੇਗਾ।
ਹਰਪ੍ਰੀਤ, ਇੱਕ ਗੱਲ ਦੱਸਿਓ, ਇਹ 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 ਜਿਹੜਾ ਕੇਸ ਹੈ, ਇਹ ਜਿਹੜਾ ਕੇਸ ਹੈ ਇਹ ਪਹਿਲਾਂ ਬੰਦ ਹੋ ਗਿਆ ਸੀਗਾ, ਇਹ ਦੁਬਾਰਾ ਸੀਬੀਆਈ ਨੇ ਖੋਲ੍ਹਿਆ?
ਹੁਣ ਉਹਨੂੰ ਹਾਂ, ਬਿਲਕੁਲ, ਇਹ ਉਹੀ ਉਹੀ ਕੇਸਿਸ ਨੇ ਜਿਹੜੇ ਕਿ ਬੰਦ ਕਰ ਦਿੱਤੇ ਗਏ ਸਨ। ਇਹ ਤਿੰਨ ਕੇਸਿਸ ਸਨ। ਸੀਬੀਆਈ ਵੱਲੋਂ ਜਗਦੀਸ਼ ਟਾਈਟਲਰ ਨੂੰ ਕਲੀਨ ਚਿੱਟ ਦਿੱਤੀ ਗਈ, ਉਸ ਦੇ ਬਾਵਜੂਦ ਇਸ ਦੀ ਲੜਾਈ ਲੜੀ ਗਈ ਤੇ ਫਿਰ ਪੁਲ ਬੰਗਸ਼ 'ਚ ਤਿੰਨ ਸਿੱਖਾਂ ਦੇ ਕਤਲ ਹੋਏ ਉਹਨਾਂ ਮਾਮਲਿਆਂ 'ਚ। ਨਾਲੇ ਇੱਕ ਇਹਦੇ 'ਚ ਬੜੀ ਅਹਿਮ ਚੀਜ਼ ਜਿਹੜੀ ਹੈ ਕਿ ਲੰਬੇ ਸਮੇਂ ਤੋਂ ਇਹਨਾਂ ਮਾਮਲਿਆਂ ਦੇ ਵਿੱਚ ਸੁਣਵਾਈਆਂ ਪੈਂਦੀਆਂ ਸਨ, ਤਰੀਕਾਂ ਪੈਂਦੀਆਂ ਸਨ, ਕੋਰਟ ਦੇ ਵਿੱਚ ਇਹ ਲੋਕ ਆਉਂਦੇ ਸਨ, ਲੇਕਿਨ ਫਿਰ ਹੁੰਦਾ ਸੀ ਕਿ ਫਿਰ ਸੁਣਵਾਈ ਟਲ ਜਾਂਦੀ ਸੀ, ਕਦੀ ਕਿਸੇ ਚੱਕਰ ਕਰਕੇ, ਕਦੀ ਕੋਈ ਕਾਨੂੰਨੀ ਪੇਚੀਦਗੀਆਂ ਕਰਕੇ। ਅੱਜ ਇਹਨਾਂ ਪੀੜਤਾਂ ਵਾਸਤੇ ਇੱਕ ਜ਼ਰੂਰ ਇੱਕ ਰਾਹਤ ਹੈ ਕਿ ਹੁਣ ਜਾ ਕੇ ਇੱਕ ਸ਼ੁਰੂਆਤ ਕਿਹਾ ਜਾ ਸਕਦਾ ਹੈ, ਇਹ ਕਿਹਾ ਜਾ ਸਕਦਾ ਕਿ ਇਹਨਾਂ ਵਾਸਤੇ ਇੱਕ ਕਦਮ ਜ਼ਰੂਰ ਇਨਸਾਫ ਵੱਲ ਪੁੱਟਿਆ ਗਿਆ।
ਜੀ ਜੀ
ਐਚ ਐਸ ਇੱਕ ਬੜੀ ਵੱਡੀ ਚੀਜ਼ ਹੈ ਕਿ ਅਕਸਰ ਸਿੱਖਾਂ ਦੀ ਕਿਰਦਾਰ ਕੁਸ਼ੀ ਬੜੀ ਬੜੀ ਈਜ਼ੀਲੀ ਕਰ ਦਿੱਤੀ ਜਾਂਦੀ ਹੈ, ਉਹਨਾਂ ਨੂੰ ਵੱਖਵਾਦੀ ਕਹਿ ਕੇ, ਦੇਸ਼ ਵਿਰੋਧੀ ਕਹਿ ਕੇ, ਲੇਕਿਨ ਸ਼ਾਇਦ ਇੱਕ ਸਭ ਤੋਂ ਵੱਡਾ ਉਦਾਹਰਣ ਨੇ ਇਹ ਲੋਕ ਜੋ ਚਾਲੀ ਸਾਲ ਤੋਂ ਗੁਰੂ ਦੇ ਆਸਰੇ ਤੇ ਹੈਗੇ ਹੀ ਸਨ।
ਜੀ
ਗੁਰੂ ਦੇ ਆਸਰੇ ਆਦਮੀ ਸਾਰੀ ਉਮਰ ਰਹਿੰਦਾ, ਲੇਕਿਨ ਜੁਡੀਸ਼ਰੀ ਤੇ ਇਸ ਤਰੀਕੇ ਦਾ ਭਰੋਸਾ ਰੱਖਣਾ ਚਾਲੀ ਸਾਲ ਤੱਕ, ਇਸੇ ਤਰੀ ਇਸੇ ਨਾਲ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਿੰਦੁਸਤਾਨ ਦੀ ਜਿਹੜੀ ਨਿਆਂਪਾਲਿਕਾ ਜਿਸ ਨੂੰ ਅਸੀਂ ਕਹਿੰਦੇ ਆ, ਕੋਰਟ ਸਿਸਟਮ ਕਹਿੰਦੇ ਆ, ਉੱਥੇ ਇਹਨਾਂ ਲੋਕਾਂ ਦਾ ਵਿਸ਼ਵਾਸ ਕਿੰਨਾ ਮਜ਼ਬੂਤ ਸੀ।
ਬਿਲਕੁਲ ਠੀਕ, ਬਿਲਕੁਲ ਬਿਲਕੁਲ। ਇਹ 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 ਸਿਦਕ ਦੀ ਸਭ ਤੋਂ ਵੱਡੀ ਉਦਾਹਰਨ ਹੈ ਕਿ ਜੇ ਸਿਰੜ ਹੈ ਤੁਹਾਡਾ, ਸਿਦਕ ਹੈ, ਤਾਂ ਤੁਸੀਂ ਡੋਲਦੇ ਨਹੀਂ।
ਚਿਹਰੇ ਅੱਖਾਂ 'ਚ ਆਂਸੂ ਜ਼ਰੂਰ ਨੇ, ਲੇਕਿਨ ਚਿਹਰੇ ਤੇ
ਹਰਪ੍ਰੀਤ, ਬਹੁਤ ਬਹੁਤ ਧੰਨਵਾਦ ਇਸ ਤਮਾਮ ਜਾਣਕਾਰੀ ਦੇ ਲਈ, ਸਾਡੇ ਨਾਲ ਜੁੜੇ ਰਹਿਣ ਦੇ ਲਈ। ਸੋ ਇੱਕ ਝਟਕੇ ਵਾਲੀ ਖਬਰ ਜ਼ਰੂਰ ਹੈਗੀ ਹੈ ਜਗਦੀਸ਼ ਟਾਈਟਲਰ ਤੇ, ਹਾਲਾਂਕਿ ਕੋਈ ਰਸਤਾ ਹਲੇ ਵੀ ਸੌਖਾ ਨਹੀਂ ਹੈ, ਇਨਸਾਫ ਦੇ ਲਈ ਹਲੇ ਵੀ ਲੰਬਾ ਇੰਤਜ਼ਾਰ ਕਰਨਾ ਪੈ ਸਕਦਾ, ਪਰ ਘੱਟੋ ਘੱਟ ਇੱਕ ਸ਼ੁਰੂਆਤ ਤਾਂ ਹੋਈ, ਚਾਲੀ ਸਾਲ ਬਾਅਦ ਹੀ ਸਹੀ ਇੱਕ ਸ਼ੁਰੂਆਤ ਤਾਂ ਹੋਈ, ਇੱਕ ਆਸ ਤਾਂ ਬੱਝੀ ਕਿ ਐਡੇ ਜਿਹੜੀਆਂ ਸਖਤ ਧਾਰਾਵਾਂ ਨੇ ਇੱਕ ਸੌ ਤਰਤਾਲੀ, ਇੱਕ ਸੌ ਸੰਤਾਲੀ, ਤਿੰਨ ਸੌ ਦੋ, ਇੱਕ ਸੌ ਨੌ, ਦੋ ਸੌ ਪਚਾਨਵੇਂ, ਘੱਟੋ ਘੱਟ ਇਹਨਾਂ ਦੇ ਤਹਿਤ ਦੋਸ਼ ਤਾਂ ਤੈਅ ਹੋਏ, ਹੁਣ ਜ਼ਰਹਾ ਹੋਏਗੀ, ਇਹਨਾਂ ਧਾਰਾਵਾਂ ਦੇ ਉੱਤੇ ਗੱਲਬਾਤ ਰਹੇਗੀ ਜਾਰੀ। ਔਰ ਹੁਣ ਘੱਟੋ ਘੱਟ ਇੰਨਾ ਤਾਂ ਕਹਿ ਸਕਦੇ ਨਾ ਕਿ ਲਗਾਤਾਰ ਜਿਸ ਮਸਲੇ ਤੇ ਉਹ ਇਹ ਕਹਿੰਦਾ ਰਿਹਾ, ਜਗਦੀਸ਼ ਟਾਈਟਲਰ ਕਹਿੰਦਾ ਰਿਹਾ ਕਿ ਮੇਰੇ ਖਿਲਾਫ ਤਾਂ ਕੋਈ ਦੋਸ਼ ਹੀ ਨਹੀਂ ਹੈ, ਮੇਰੇ ਖਿਲਾਫ ਕੋਈ ਐਲੀਗੇਸ਼ਨ ਹੀ ਨਹੀਂ ਹੈ, ਮੇਰੇ ਖਿਲਾਫ ਕੋਈ ਕੇਸ ਹੀ ਨਹੀਂ ਹੈ, ਘੱਟੋ ਘੱਟ ਹੁਣ ਇਹ ਕਹਿਣ ਜੋਗਾ ਨਹੀਂ ਕਿ ਮੇਰੇ ਖਿਲਾਫ ਕੋਈ ਦੋਸ਼ ਨਹੀਂ ਹੈ, ਮੇਰੇ ਖਿਲਾਫ ਕੋਈ ਇਲਜ਼ਾਮ ਤੈਅ ਨਹੀਂ ਹੋਏ। ਹੁਣ ਕਾਫੀ ਕੁਝ ਸਾਫ਼ ਹੁੰਦਾ ਨਜ਼ਰ ਆ ਰਿਹਾ। ਉਹ ਲੋਕ ਜਿਹੜੇ ਅੱਜ ਕਚਹਿਰੀਆਂ ਦੇ ਬਾਹਰ ਖੜੇ ਸੀਗੇ, ਉਹ ਬੀਬੀਆਂ ਦੀ ਤੁਸੀਂ ਗੱਲਬਾਤ ਸੁਣੀ, ਉਹ ਕਹਿੰਦੇ ਕਿ ਸਾਡੇ ਹੰਝੂ ਭਾਵੇਂ ਮੁੱਕ ਜਾਣ, ਅਸੀਂ ਭਾਵੇਂ ਮੁੱਕ ਜਾਈਏ, ਪਰ ਅਸੀਂ ਜਾਂ ਸਾਡੇ ਪਰਿਵਾਰਕ ਮੈਂਬਰ ਕਦੇ ਵੀ ਇਹ ਜੇਲ੍ਹ ਦੀ ਇਹ ਜਿਹੜੀ ਅਦਾਲਤ ਹੈ, ਅਦਾਲਤ ਦੀਆਂ ਬਰੂਹਾਂ ਜਿਹੜੀਆਂ ਉਹ ਅਸੀਂ ਨਹੀਂ ਛੱਡਾਂਗੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਸੋ ਇੰਤਜ਼ਾਰ ਰਹੇਗਾ ਕਿ ਇਨਸਾਫ ਕਦੋਂ ਮਿਲਦਾ। ਸੱਜਣ ਤਾਂ ਅੰਦਰ ਚਲੇ ਗਏ, ਜਗਦੀਸ਼ ਟਾਈਟਲਰ ਕਦੋਂ ਜਾਣਗੇ? ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।